ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਜਿਹੜਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ ਛੱਬੀ ਅਪ੍ਰੈਲ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰੀਏ, ਕਿੰਨਾ ਇਲਾਕੇ 'ਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਆਪਣਾ ਲੱਗ ਸਕਦੇ ਕਿਸਾਨ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਸਹੀ ਸਾਢੇ ਛੇ ਵਜੇ ਪੰਜਾਬ ਦੀਆਂ ਲਾਈਵ ਸੈਟਅਪ ਤੇ ਤੁਸੀਂ ਦੇਖੋ, ਆਪਣੇ ਪੰਜਾਬ 'ਚ ਪੂਰਾ ਆਪਣਾ ਕਹਿ ਸਕਦੇ ਸੰਘਣੀ ਬੱਦਲਵਾਈ ਦਾ ਆਉਣ ਜਾਣ ਲੱਗਿਆ ਹੋਇਆ। ਪੂਰੀ ਸੰਘਣੀ ਬੱਦਲਵਾਈ ਆ ਰਹੀ ਹੈ ਆਪਣੇ ਪੰਜਾਬ 'ਚ। ਪੂਰੀ ਸੰਘਣੀ ਬੱਦਲਵਾਈ ਨੇ ਆਪਣੇ ਪੰਜਾਬ ਦੇ ਲਗਭਗ ਮੱਧ ਤੋਂ ਉੱਪਰ ਭਾਗ ਸਾਰੇ ਕਵਰ ਕੀਤੇ ਹੋਏ ਨੇ। ਜਿਹੜੇ ਮੱਧ ਭਾਗਾਂ ਵਿੱਚ ਵੀ ਹੁਣ ਟੁੱਟਵੀਂ ਬੱਦਲ ਦਾ ਆਉਣ ਜਾਣ ਲੱਗਿਆ, ਤੁਸੀਂ ਦੇਖ ਸਕਦੇ ਹੋ। ਆਪਣੇ ਥੋੜ੍ਹੇ ਬਹੁਤੇ ਇਲਾਕੇ ਸਾਫ਼ ਹਨ ਤੇ ਥੋੜ੍ਹੇ ਬਹੁਤੇ ਹੁਣ ਬੱਦਲਵਾਈ ਦੇਖਣ ਤੁਸੀਂ ਆ ਆ ਰਹੀ ਹੈ ਟੁਕੜਿਆਂ 'ਚ। ਬਾਕੀ ਆਪਾਂ ਗੱਲ ਕਰੀਏ ਮੀਂਹ ਕਣੀ ਦੇ ਸਾਰ, ਮੀਂਹ ਕਣੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਵੱਡੇ ਪੱਧਰ 'ਤੇ ਵੀ ਦੇਖਣ ਨੂੰ ਮਿਲ ਸਕਦੀ ਹੈ। ਤੁਸੀਂ ਛੇ ਚਾਲੀ ਦੀ ਰੇਨਫੋਲ ਜਿਹੜਾ ਦੇਖ ਸਕਦੇ ਹੋ। ਆਪਣੇ ਪੰਜਾਬ ਦੇ ਜਿਹੜੇ ਇੱਧਰਲੇ ਭਾਗ ਹੋ ਗਿਆ ਸਰਹੱਦੀ, ਇਹਨਾਂ ਵਿੱਚੋਂ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਲੈ ਸਕਦਾ। ਦਸਾਂ ਵੀਹਾਂ ਮਿੰਟ ਲਈ ਭਾਰੀ ਮੀਂਹ ਝਪਟ 'ਚ ਵੀ ਇਹ ਇਲਾਕੇ ਆ ਸਕਦੇ ਹਨ। ਝੱਟ ਆਪਾਂ ਨੂੰ ਭਾਰੀ ਮੀਂਹ ਦੇਖਣ ਨੂੰ ਮਿਲ ਸਕਦੀ ਦਸਾਂ ਵੀਹਾਂ ਮਿੰਟਾਂ ਲਈ। ਬਾਕੀ ਆਪਾਂ ਗੱਲ ਕਰੀਏ, ਤੁਸੀਂ ਦੱਸੋ ਇਹ ਹੁਣ ਅੱਠ ਵਜੇ ਚਾਲੀ ਵਜੇ ਦੀਆਂ ਹਨ। ਲਗਭਗ ਸਿਸਟਮ ਆਪਣੇ ਦਸ ਕੁ ਦਸ ਕੁ ਵਜੇ ਦੇ ਕਰੀਬ ਆਪਣਾ ਸਿਸਟਮ ਪੰਜਾਬ 'ਚ ਕ੍ਰੋਸ ਕਰੂਗਾ ਤੇ ਹੁਸ਼ਿਆਰਪੁਰ ਦੇ ਵੀ ਇਹ ਇਲਾਕੇ ਨੂੰ ਕਵਰ ਕਰੂਗਾ ਤੇ ਬਾਕੀ ਇਹ ਆਪਣੇ ਮੀਂਹ ਕਾਫੀ ਇਲਾਕੇ 'ਚ ਦੇ ਕੇ ਜਾ ਸਕਦਾ। ਆਪਣੇ ਮਾਝੇ ਦੁਆਬੇ ਨੂੰ ਤਾਂ ਜ਼ਿਆਦਾਤਰ ਸਾਰਿਆਂ ਨੂੰ ਹੀ ਕਵਰ ਕਰ ਲੂਗਾ ਸਿਸਟਮ। ਉਹਦੇ ਇੰਨੇ ਭਾਗ ਹੋ ਗਏ ਆਪਣੇ ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣਾ, ਆਪਣੇ ਰੂਪਨਗਰ ਦੇ ਭਾਗ ਹੋਏ, ਸ਼ਹੀਦ ਭਗਤ ਸਿੰਘ ਨੰਬਰ ਦੇ ਹੋ ਗਏ, ਕਪੂਰਥਲਾ, ਜਲੰਧਰ ਹੋ ਗਿਆ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਇਹਨਾਂ ਭਾਗਾਂ ਵਿੱਚ ਤਾਂ ਆਪਾਂ ਨੂੰ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਭਾਗਾਂ ਵਿੱਚ ਆਪਾਂ ਨੂੰ ਦਰਮਿਆਨਾ ਮੀਂਹ ਵੀ ਦੇਖਣ ਨੂੰ ਮਿਲੂਗਾ ਵੈਸੇ ਜ਼ਿਆਦਾਤਰ ਭਾਗਾਂ ਵਿੱਚ, ਪਰ ਦਸਾਂ ਵੀਹਾਂ ਮਿੰਟ ਲਈ ਭਾਰੀ ਮੀਂਹ ਦਾ ਸਪੈਲ ਵੀ ਦੇਖਣ ਨੂੰ ਮਿਲ ਸਕਦਾ। ਬਾਕੀ ਜਿਹੜੇ ਆਪਣੇ ਥੱਲੇ ਵਾਲੇ ਭਾਗ ਹੋ ਗਏ ਆਪਣੇ ਬਠਿੰਡਾ, ਬਰਨਾਲਾ, ਇਹਨਾਂ ਵਿੱਚ ਵੀ ਟੁੱਟਵੀਂ ਬੱਦਲ ਦਾ ਆਉਣ ਜਾਣ ਲੱਗਿਆ ਹੋਇਆ ਹੈ। ਇਹਨਾਂ ਵਿੱਚ ਵੀ ਦਸਾਂ ਵੀਹਾਂ ਮਿੰਟ ਲਈ ਆਪਾਂ ਨੂੰ ਮੀਂਹ ਦੇ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ, ਪਰ ਜ਼ਿਆਦਾ ਮੀਂਹ ਕਣੀ ਦੇ ਅਸਰ ਨਹੀਂ ਹਨ। ਜ਼ਿਆਦਾ ਮੀਂਹ ਕਣੀ ਦੇ ਅਸਰ ਮਾਝੇ ਦੁਆਬੇ ਵਿੱਚ ਹੀ ਹਨ ਤੇ ਸਿਸਟਮ ਗਿਆਰਾਂ ਬਾਰਾਂ ਵਜੇ ਦੇ ਕਰੀਬ ਪੰਜਾਬ ਵਿੱਚੋਂ ਬਾਹਰ ਚੱਲ ਜੂਗਾ ਤੇ ਪੰਜਾਬ ਦੇ ਇਲਾਕੇ ਸਾਫ਼ ਹੋ ਜੂਗੇ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਆਪਾਂ ਕਾਲਮ ਬਣਾ ਕੇ ਕਰੀਏ, ਆਪਣੇ ਮਾਝੇ ਦੁਆਬੇ ਦੇ ਜ਼ਿਆਦਾਤਰ ਇਲਾਕੇ 'ਚ ਗਾਜ ਚਮਕ ਦੇਖਣ ਨੂੰ ਮਿਲ ਸਕਦੀ ਹੈ, ਥੋੜ੍ਹੇ ਬਹੁਤੇ ਇਲਾਕੇ 'ਚ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ ਤੇ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਦਸਾਂ ਵੀਹਾਂ ਮਿੰਟਾਂ ਲਈ। ਬਾਕੀ ਜ਼ਿਆਦਾਤਰ ਭਾਗਾਂ ਵਿੱਚ ਦਰਮਿਆਨਾ ਮੀਂਹ ਹੀ ਦੇਖਣ ਨੂੰ ਮਿਲੂਗਾ। ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।